ਅਬਦੁੱਲਾਪੁਰ ਬਸਤੀ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਲੜਾਈ ਹੋ ਗਈ। ਪੁਰਾਣੀ ਰੰਜਿਸ਼ ਨੂੰ ਲੈ ਕੇ ਇਹਨਾਂ ਦੇ ਵਿੱਚ ਲੜਾਈ ਝਗੜਾ ਹੋਇਆ ਕਿ ਗੋਲੀਆਂ ਤੱਕ ਚੱਲ ਗਈਆਂ। ਗੋਲੀਆਂ ਚੱਲਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਭੇਜ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਇਹ ਘਟਨਾ ਜਿੱਥੇ ਘਟੀ ਹੈ, ਉਹ ਏਰੀਆ ਜੀਆਰਪੀ ਦੇ ਅਧੀਨ ਆਉਂਦਾ ਹੈ। ਜੀਆਰਪੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਾਰਨ ਉਹੀ, ਅਸੀਂ ਤਾਂ ਸਵੇਰ ਦੇ ਪੁਲਿਸ, ਮੇਰੇ ਘਰੇ ਡੈਥ ਹੋਈ ਆ ਮੇਰੇ ਸਾਲੇ ਦੀ। ਅਸੀਂ ਕੱਲ ਫੁੱਲ ਚੁੱਕ ਕੇ ਆਏ ਆ। ਅਸੀਂ ਕੀਰਤਪੁਰ ਸਾਹਿਬ ਜਾਣਾ ਵਾ ਫੁੱਲ ਤਾਰਨ ਵਾਸਤੇ। ਸਾਰੇ ਸਾਡੇ ਘਰੇ ਮਿਲਣ ਵਾਸਤੇ ਆ ਰਹੇ ਆ, ਕੋਈ ਆ ਰਿਹਾ, ਕੋਈ ਜਾ ਰਿਹਾ ਵਾ। ਸਾਡਾ ਤਾਂ ਪਤਾ ਹੀ ਨਹੀਂ। ਇੱਧਰੋਂ ਆਏ ਗੱਡੀ ਦੇ ਵਿੱਚ, ਪਹਿਲੇ ਤਿੰਨ ਫਾਇਰ ਕੀਤੇ ਖੜ ਕੇ, ਫਿਰ ਇਹਨਾਂ ਨੇ ਘਰ ਵੱਲ ਨੂੰ, ਮੇਰੇ ਵੱਲ ਨੂੰ ਆਉਂਦੇ ਉੱਥੇ ਗੋਲੀਆਂ ਮਾਰਤੀਆਂ। ਮੈਂ ਵੀ ਜਾ ਕੇ ਛਡਾਉਣ ਨੂੰ ਮੈਂ ਕਿਹਾ, ਓਏ ਜੌਨੀ, ਓਏ ਜੌਨੀ, ਬਾਜਾਂ ਦਿੰਦਾ, ਪਰ ਉਹ ਗੋਲੀਆਂ ਮਾਰ ਕੇ ਉਹ ਉਹ ਮੇਰੇ ਨੂੰ ਵੀ ਮਾਰਨ ਲੱਗਾ ਸੀ, ਪਰ ਮੈਂ ਜਦੋਂ ਭੱਜ ਆਇਆ ਫਿਰ ਫਿਰ ਉਹ ਵੀ ਚੱਲ।
ਕਿੰਨੇ ਬੰਦੇ ਸੀਗੇ ਜਿਨ੍ਹਾਂ ਵੱਲੋਂ ਅੱਜ ਇਹ ਗੋਲੀਆਂ ਚਲਾਈਆਂ ਗਈਆਂ?
ਇਹ ਤਿੰਨ ਜਾਣੇ ਮੈਂ ਅੱਖੀਂ ਦੇਖੇ ਆ ਜੀ, ਇੱਕ ਗੋਲਡੀ, ਕਾਲੀ ਡੀਜ਼ਲ ਤੇ ਜੌਨੀ।
ਅੱਛਾ ਜੀ, ਕੌਣ ਕੌਣ ਸੀਗੇ ਜੀ?
ਬਾਕੀ ਹੋਰ ਹੁਣ ਜਦੋਂ ਸਿਰ ਤੇ ਪਈ ਹੋਵੇ ਨਹੀਂ ਪਤਾ ਲੱਗਦਾ।
ਤੇ ਹੁਣ ਅਹ, ਜਿਹੜੇ ਤੁਸੀਂ ਦੱਸਦੇ ਹੋ ਗੋਲੀਆਂ ਲੱਗੀਆਂ ਨੇ, ਕਿਹਦੇ ਕਿਹਦੇ ਗੋਲੀਆਂ ਲੱਗੀਆਂ ਨੇ?
ਇਹ ਮੇਰੇ ਬੇਟੇ ਤੇ ਲੱਗੀ ਆਈ ਗੋਲੀ, ਉਹਦੇ ਦੋ ਲੱਗੀਆਂ, ਇੱਕ ਇੱਥੇ ਲੱਗੀ, ਇੱਕ ਬਾਂਹ 'ਚ ਲੱਗੀ ਆ।
ਅੱਛਾ ਜੀ, ਕਿੰਨੀਆਂ ਗੋਲੀਆਂ ਜਿਹੜੇ ਹੋਏ? ਕਿੰਨੇ ਫਾਇਰ ਕਿੰਨੇ ਹੋਏ ਆ ਜੀ?
ਫੈਰ ਤਾਂ ਛੇ ਸੱਤ ਕੀਤੇ ਆਈ, ਫੈਰ ਬਹੁਤ ਕੀਤੇ ਉਹਨਾਂ ਨੇ।
ਅੱਛਾ ਜੀ, ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ?
ਇਹ ਅਬਦੁੱਲਾਪੁਰ ਬਸਤੀ ਦੇ ਫਾਟਕ।
ਅੱਛਾ ਜੀ, ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ, ਪ੍ਰਸ਼ਾਸਨ?
ਮੌਕੇ ਤੇ ਪ੍ਰਸ਼ਾਸਨ ਮੌਕੇ ਤੇ ਆਇਆ ਜਦੋਂ ਗੋਲੀ ਚੱਲ ਗਈ। ਜਦੋਂ ਮੈਂ ਰਾਤ ਦਾ ਰੌਲਾ ਪਾ ਰਿਹਾ, ਪਰ ਰਾਤ ਦਾ ਕੋਈ ਨਹੀਂ ਆਇਆ,
ਅੱਛਾ ਜੀ, ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਪੁਲਿਸ ਵੱਲੋਂ ਕਿਸੇ ਨੇ?
ਕਿਸੇ ਨੇ ਕੋਈ ਅਰੈਸਟ ਨਹੀਂ ਕੀਤਾ ਅਜੇ ਤੱਕ। ਸਭ ਉਵੇਂ ਹੀ ਚਲ ਗਏ ਆ ਘਰੇ। ਮੈਂ ਕਿਹਾ ਵੀ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਮੈਂ ਤੁਹਾਨੂੰ ਫੜਾਉਣਾ ਵਾ ਬੰਦੇ, ਪਰ ਕਿਸੇ ਨੇ ਮੇਰੇ ਨਾਲ ਨਹੀਂ ਕੋਈ ਗਿਆ।
ਅੱਛਾ ਜੀ, ਠੀਕ ਹੈ ਜੀ। ਤੇ ਪ੍ਰਸ਼ਾਸਨ
ਬਾਕੀ ਅਸੀਂ ਇਹੀ ਮੰਗ ਕਰਦੇ ਤੇ ਇਹਨਾਂ ਨੂੰ ਗੁੰਡਿਆਂ ਨੂੰ ਫੜਿਆ ਜਾਵੇ ਤੇ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਇਸ ਤੋਂ ਪਹਿਲਾਂ ਵੀ ਕਦੀ ਇਦਾਂ ਹੋਇਆ ਵੀ ਮਤਲਬ ਲੜਾਈ ਝਗੜਾ ਹੋਇਆ?
ਨਹੀਂ, ਕਦੀ ਨਹੀਂ ਹੋਇਆ ਜੀ, ਕਦੀ ਨਹੀਂ ਹੋਇਆ।
ਸਰ, ਇਤਲਾਹ ਆਈ ਹੈ ਜੀ, ਇੱਥੇ ਫਾਇਰਿੰਗ ਹੋਈ ਹੈ, ਬਾਕੀ ਵੈਰੀਫਾਈ ਕਰ ਰਹੇ ਹਾਂ ਤੇ ਜੇ ਵੀ
ਤੇ ਕਿੱਥੇ ਇਹ ਕਿਹੜੇ ਫਾਟਕਾਂ ਦੇ ਉੱਤੇ ਵੇ- ਹੋਈ ਆ ਫਾਇਰਿੰਗ?
ਅਬਦੁੱਲਾਪੁਰ ਫਾਟਕ ਕਹਿੰਦੇ।
ਤੇ ਇਹਦੇ 'ਚ ਕਾਰਵਾਈ ਕੀ ਕੀਤੀ ਜਾਊਗੀ ਜੀ?
ਅਸੀਂ ਬ- ਬਿਆਨ ਲੈ ਕੇ ਪਰਚਾ ਦਵਾਂਗੇ ਜੀ, ਜੈਸੀ ਵੀ ਸੂਰਤ ਹੋਈ ਵੈਸੀ ਕਾਰਵਾਈ।
ਤੇ ਕਿੰਨੇ ਬੰਦੇ ਇੰਜਰਡ ਨੇ, ਕੋਈ ਪਤਾ ਲੱਗਿਆ?
ਉਹ ਸਰ ਵੈਰੀਫਾਈ ਕਰ ਰਹੇ ਹਾਂ ਜੀ ਇਸ ਟਾਈਮ ਸਾਰਾ।
ਸਰ, ਲੋਕਲ ਪੁਲਿਸ ਨਾਲ ਕੀ ਤੁਹਾਡੇ ਨਾਲ ਗੱਲਬਾਤ ਹੋਈ, ਕੀ ਤਾਲਮੇਲ ਹੋਇਆ ਉਹ?
ਜਸਟ ਅਸੀਂ ਆਏ ਹੋਏ ਹਾਂ ਸਰ, ਸਾਰਾ ਵੈਰੀਫਾਈ ਕਰਕੇ ਫਿਰ ਅੱਗੇ ਜੈਸੀ ਸੂਰਤ ਹੋਈ।
ਲੋਕਲ ਪੁਲਿਸ ਨਾਲ ਤਾਲਮੇਲ ਬਣਾ ਕੇ ਇਹ ਜੀਆਰਪੀ ਦੇ ਏਰੀਆ।
ਹਾਂਜੀ ਸਰ, ਸਾਰਾ ਸਾਡਾ ਪ੍ਰੋਪਰ ਤਾਲਮੇਲ ਸਰ, ਇਹ ਜੀਆਰਪੀ ਦਾ ਏਰੀਆ ਹੈਗਾ, ਬਾਕੀ ਅਸੀਂ ਵੈਰੀਫਾਈ ਕਰਕੇ ਸਾਰਾ ਦੱਸ ਦਾਂਗੇ।
ਕਿ ਕੋਈ ਦੋ ਪਾਰਟੀਆਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਉਹਨਾਂ ਦਾ।
ਕਿੰਨੇ ਕਿੰਨੇ ਫਾਇਰ ਹੋਏ ਨੇ ਜੀ ਇੱਥੇ?
ਕਾਰਨ ਕੀ ਰਿਹਾ ਜੀ?
ਫਾਇਰ ਹੋਣੇ ਤਕਰੀਬਨ ਦੋ ਜਾਂ ਤਿੰਨ ਫਾਇਰ ਦਾ ਐਸਟੀਮੇਟ ਚੱਲ ਰਿਹਾ ਵੀ ਇੱਥੇ ਹੋਏ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕੰਟੀਨਿਊਡ ਹੈ। ਲੜਾਈ ਦਾ ਜਿਹੜੇ ਦੋਵੇਂ ਪਾਰਟੀ ਦੇ ਬੰਦੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦੇ ਅਰੈਸਟ ਕੀਤੇ ਜਾਣਗੇ ਸਾਰੇ।
ਤੇ ਸਰ, ਕਿੰਨੇ ਬੰਦੇ ਇੰਜਰਡ ਨੇ, ਕੋਈ ਸੀਰੀਅਸ ਵੀ ਹੈਗਾ ਮਾਮਲਾ?
ਆ ਫਿਲਹਾਲ ਅਸੀਂ ਸਾਰੀ ਡਿਟੇਲ ਗੈਦਰ ਕਰ ਰਹੇ ਹਾਂ, ਅਸੀਂ ਜਸਟ ਮੌਕੇ ਤੇ ਆਏ ਹਾਂ।
ਹੁਣੇ ਇਨਫੋਰਮੇਸ਼ਨ ਵੀ ਜਸਟ ਆਈ ਹੈ, ਤਾਂ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੁਹਾਨੂੰ ਅਪਡੇਟ ਕਰ ਦਾਂ।
ਕੀ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਉਹੀ ਹਲੇ ਸਾਰਾ ਤੁਹਾਨੂੰ ਐਜ਼ ਅਸੀਂ ਦੱਸਿਆ ਕਿ ਹਲੇ ਬੰਦੇ ਫੜਨੇ ਬਾਕੀ ਨੇ। ਕਾਰਨ ਜਦੋਂ ਅਸੀਂ ਫੜ ਲਾਂਗੇ, ਉਹਨਾਂ ਦੇ ਇੰਟਰੋਗੇਸ਼ਨ 'ਚ ਜ਼ਿਆਦਾ ਕਲੀਅਰ ਹੋਣਗੇ। ਹਲੇ ਫਿਲਹਾਲ ਦੇ ਦੋ ਗਰੁੱਪਸ ਦੀ ਜਿਵੇਂ ਅ, ਲੜਾਈ ਆਪਸ 'ਚ ਦੱਸੀ ਜਾ ਰਹੀ ਹੈ।
ਚੋਣਾਂ ਨੂੰ ਲੈ ਕੇ ਤਾਂ ਨਹੀਂ ਹੈਗੀ ਕੋਈ ਪਾਰਟੀ ਦੀ ਲੜਾਈ ਤਾਂ ਨਹੀਂ ਕੋਈ ਸਿਆਸੀ?
ਫਿਲਹਾਲ ਇਸ ਟਾਈਪ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਚੋਣਾਂ ਜਾਂ ਪਾਰਟੀਬਾਜ਼ੀ ਦੀ। ਹਲੇ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਜੋ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ ਹੈ। ਬਾਕੀ ਡਿਟੇਲਡ ਫੈਕਟਸ ਅੱਗੇ ਕਲੀਅਰ ਹੋ ਹੀ ਜਾਣਗੇ ਸਾਡੀ ਇਨਵੈਸਟੀਗੇਸ਼ਨ।
ਸਰ, ਪਤਾ ਲੱਗੇ ਕਿਹੜੇ ਗਰੁੱਪ ਦੇ ਮੈਂਬਰ ਸੀ ਜਿਹਨਾਂ
ਹਲੇ ਤੱਕ ਬੰਦੇ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਜੀ, ਹਲੇ ਅਸੀਂ ਉਹ ਤੇ ਵਰਕ ਕਰ ਰਹੇ ਹਾਂ। ਜਿਵੇਂ ਹੀ ਅੱਗੇ ਕੁਝ ਹੁੰਦਾ, ਉਹ ਅਪਡੇਟ ਅੱਗੇ ਕਰਦੇ ਰਵਾਂਗੇ।
ਸਰ, ਇਹ ਪਤਾ ਲੱਗਿਆ ਜੀ ਰਾਤੀ ਕਹਿੰਦੇ ਲੜਾਈ ਵੀ ਹੋਈ, ਕਿੰਨੇ ਕੁ ਪਹਿਲਾਂ ਕੋਈ ਅੱਜ ਰਾਤ ਨੂੰ ਗੱਲ?
ਹਲੇ ਇਸ ਟਾਈਪ ਦੀ ਮੇਰੇ ਧਿਆਨ 'ਚ ਨਹੀਂ ਆਈ ਇਹ ਗੱਲ, ਮੈਂ ਚੈੱਕ ਕਰ ਲੈਣਾ ਜੋ ਕੁਝ ਦੱਸ।
ਸਰ, ਇੰਜਰਡ ਹੈਗਾ ਕੋਈ, ਇਹ ਦੱਸ ਦਿਓ ਸਰ।
ਇੰਜਰਡ ਹੈ, ਉਹ ਤੁਹਾਨੂੰ ਇੰਨਾ ਪਤਾ ਲੱਗਿਆ, ਪਰ ਇੱਕ ਜਾਂ ਦੋ ਬੰਦੇ ਉਹ ਕਨਫਰਮ ਕਰਨਾ ਸੀ।
ਤੇ ਸਰ, ਵੈਪਨ ਸੀਗੇ, ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਕੋਈ, ਇਹ ਵੀ ਲੱਗਦਾ ਵੀ ਵੈਪਨ ਜੇ ਲਾਇਸੈਂਸੀ ਹੋਣਗੇ ਉਦੋਂ?
ਉਹੀ ਮੈਂ ਕਹਿ ਰਿਹਾ ਜੀ, ਚੈੱਕ ਕਰਾਂਗੇ। ਜਦੋਂ ਇਹ ਬੰਦਾ ਫੜ ਕੇ ਨੈਬ ਕਰਾਂਗੇ, ਉਹ ਤੋਂ ਚੈੱਕ ਕਰਾਂਗੇ ਵੀ ਲਾਇਸੈਂਸੀ ਅਸਲਾ ਸੀ ਜਾਂ ਫਿਰ ਅਵੈਧ ਅ, ਨਜਾਇਜ਼ ਅਸਲਾ ਸੀਗਾ। ਫਿਰ ਉਸ ਹਿਸਾਬ ਨਾਲ ਅਕੋਰਡਿੰਗਲੀ ਕਾਰਵਾਈ ਕੀਤੀ ਜਾਊ।
ਸਰ, ਟੋਟਲ ਫਾਇਰ ਕਿੰਨੇ ਕੀਤੇ ਉਹਨਾਂ ਨੇ, ਕੁਛ ਹੈ ਆਈਡੀਆ?
ਦੋ ਜਾਂ ਤਿੰਨ ਦਾ ਐਸਟੀਮੇਟ ਹੈ ਟੋਟਲ ਫਾਇਰ।
ਕੋਈ ਸੀਸੀਟੀਵੀ ਮਿਲੀ ਹੈ ਪੁਲਿਸ ਨੂੰ ਤੱਕ?
ਸੀਸੀਟੀਵੀ ਕੈਮਰਾਜ਼ ਹੈਗੇ ਆਲੇ ਦੁਆਲੇ, ਅਸੀਂ ਉਹਨਾਂ ਦੀ ਫੁਟੇਜ ਕਢਾ ਰਹੇ ਹਾਂ। ਉਹਨਾਂ ਚੋਂ ਬੰਦੇ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਅਰੈਸਟ ਕਰਨ ਲਈ ਟੀਮਾਂ ਅਸੀਂ ਫਾਰਮ ਕਰ ਰਹੇ
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਆਪਸੀ ਕੋਈ ਗਰੁੱਪਿਜ਼ਮ ਦਾ ਚੱਕਰ ਹੈ?
ਹਾਂ। ਮੈਂ ਆਲਰੇਡੀ ਜਿਵੇਂ ਕਿ ਬਰੀਫ ਕੀਤਾ ਵੀ ਕਲੀਅਰ ਨਹੀਂ ਹੈ ਹਜੇ, ਹਲੇ ਬੰਦੇ ਫੜ ਕੇ ਜ਼ਿਆਦਾ ਕਲੀਅਰ ਹੋਊਗਾ interrogation.
ਠੀਕ ਹੈ, ਠੀਕ ਹੈ।
Thank you.